ਅੱਜ ਅ, ਮਾਨਯੋਗ ਐਸਐਸਪੀ ਵਿਜੀਲੈਂਸ ਰੁਪਿੰਦਰ ਕੌਰ ਸਰਾਂ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਅੱਜ ਵਿਜੀਲੈਂਸ ਅਵੇਅਰਨੈਸ ਵੀਕ ਉਹ ਮਨਾ ਰਹੇ ਹਾਂ। ਉਹਦੇ ਜਿਹੜੇ ਮੁੱਖ ਪਹਿਲੂ ਨੇ, ਉਹ ਜਿੱਦਾਂ ਮੈਡਮ ਨੇ ਸਾਰਾ ਦੱਸਿਆ ਹੀ ਹੈ, ਉਹਦੇ ਮੁੱਖ ਪਹਿਲੂ ਇਹ ਨੇ ਕਿ ਲੋਕਾਂ ਨੂੰ ਅਵੇਅਰਨੈਸ ਕਰਨਾ ਵੀ ਕੋਈ ਵੀ ਆਪਣਾ ਸਰਕਾਰੀ ਕੰਮ ਸਰਕਾਰੀ ਫੀਸ ਤੋਂ ਇਲਾਵਾ ਜੇਕਰ ਕੋਈ ਡਿਮਾਂਡ ਕਰਦਾ ਹੈ ਤੇ ਉਹਦੀ ਬਿਲਕੁਲ ਉੱਚ ਅਧਿਕਾਰੀਆਂ ਦੇ ਨੋਟਿਸ ਦੇ ਵਿੱਚ ਉਹਨੂੰ ਜ਼ਰੂਰ ਲੈ ਕੇ ਆਇਆ ਜਾਵੇ, ਤਾਂ ਜੋ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਨੰਬਰ ਵੀ ਇੱਥੇ ਡਿਸਪਲੇਡ ਨੇ। ਜੇਕਰ ਤੁਹਾਡੇ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੰਗ ਕਰਦਾ ਹੈ, ਤੁਸੀਂ ਉਹਦੀ ਕੰਪਲੇਂਟ, ਉਹਦੀ ਵੀਡੀਓ, ਉਹਦੀ ਕੋਈ ਆਪਰੇਸ਼ਨ, ਸਟਿੰਗ ਆਪਰੇਸ਼ਨ, ਉਹਦੀ ਵੀਡੀਓ, ਕੁਝ ਵੀ ਪ੍ਰੂਫ ਉਹਦਾ ਉਨ ਨੰਬਰਾਂ ਤੇ WhatsApp ਵੀ ਕਰ ਸਕਦੇ ਹੋ, ਉਨ ਨੰਬਰਾਂ ਤੇ ਪਾ ਸਕਦੇ ਹੋ। ਉਸ ਤੇ ਜਿਵੇਂ ਕਿ ਮੈਡਮ ਨੇ ਦੱਸਿਆ, ਉਸ ਤੇ ਤੁਰੰਤ ਕਾਰਵਾਈ ਹੋਊਗੀ ਤੇ ਪਹਿਚਾਣ ਵੀ ਜਿਹੜੀ ਹੈਗੀ ਉਹ ਗੁਪਤ ਰੱਖੀ ਜਾਊਗੀ। ਇਸ ਦੇ ਨਾਲ ਨਾਲ ਹੀ ਕੋਈ ਵੀ, ਮੈਂ ਸਾਰੇ ਜਿਹੜੇ ਪ੍ਰਾਈਵੇਟ ਕਰਿੰਦੇ ਕਦੇ ਕਦੇ ਸਰਕਾਰੀ ਅਫਸਰ ਬਣ ਕੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਚੇਤਾ ਵਾਰਨਿੰਗ ਦੇਣਾ ਚਾਹੁੰਦੇ ਨੇ। ਵਿਜੀਲੈਂਸ ਅਵੇਅਰਨੈਸ ਵੀਕ ਉਹਦੇ ਅੰਡਰ ਜਿਹੜਾ ਹੈਗਾ ਇੱਕ ਮੁਹਿੰਮ ਇੱਕ ਇਹ ਵੀ ਹੈ ਕਿ ਜਿਹੜੇ ਵੀ ਇੱਦਾਂ ਦੇ ਪ੍ਰਾਈਵੇਟ ਕਰਿੰਦੇ ਨੇ ਜੋ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਇੱਕ ਗੁੰਮਰਾਹ ਕਰਦੇ ਆ ਸਰਕਾਰੀ ਅਫਸਰ ਬਣ ਕੇ, ਉਹਨਾਂ ਦੇ ਵੀ ਬਾਰੇ ਸਾਨੂੰ ਦੱਸਿਆ ਜਾਵੇ। ਮੈਂ ਮੀਡੀਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਉਹ ਵੀ ਇੱਕ ਸਾਡਾ ਇੰਟੈਲੀਜੈਂਸ ਇੱਕ ਜਿਹੜਾ ਹੈਗਾ ਸਾਨੂੰ ਪ੍ਰੋਵਾਈਡ ਕਰਦੇ ਨੇ, ਜੇ ਉਹਨਾਂ ਦੇ ਧਿਆਨ 'ਚ ਵੀ ਕੋਈ ਇੱਦਾਂ ਦੇ ਮਸਲੇ ਆਉਂਦੇ ਨੇ ਤੇ ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਇਆ ਜਾਵੇ, ਤਾਂ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਸਰ, ਅਕਸਰ ਇੱਕ ਗੱਲ ਦੇਖਣ ਦੇ ਵਿੱਚ ਆਉਂਦੀ ਹੈ, ਜਦੋਂ ਕਿਸੇ ਭ੍ਰਿਸ਼ਟਾਚਾਰ ਦੀ ਕਿਸੇ ਨੇ ਸ਼ਿਕਾਇਤ ਕਰਨੀ ਹੁੰਦੀ ਤਾਂ ਉਹਨੂੰ ਆਪਣੀ ਸਿਕਿਉਰਿਟੀ ਤੇ ਆਪਣੀ ਇੱਕ ਪਹਿਚਾਣ ਨੂੰ ਲੈ ਕੇ ਕੰਸਰਨ ਹੁੰਦਾ ਕਿ ਮੇਰੀ ਪਹਿਚਾਣ ਗੁਪਤ ਰੱਖੀ ਜਾਏ ਤੇ ਸਿਕਿਉਰਿਟੀ ਜਿਹੜੀ ਉਹ ਉਸ ਨੂੰ ਕਿਸ ਤਰੀਕੇ ਨਾਲ ਸੁਨਿਸ਼ਚਿਤ ਕਰੇ?
ਬਿਲਕੁਲ, ਅਗਰ ਕਿਸੇ ਦੀ ਇਹ ਕੰਸਰਨ ਹੈ ਕਿ ਉਹਨਾਂ ਦੀ ਪਹਿਚਾਣ ਜਿਹੜੀ ਹੈ ਗੁਪਤ ਰੱਖੀ ਜਾਏ, they can reach out to our office. ਸਾਡੇ ਦਫ਼ਤਰ ਦੇ ਵਿੱਚ ਆਪਣੀ ਸ਼ਿਕਾਇਤ ਲੈ ਕੇ ਆ ਸਕਦੇ, ਅਸੀਂ ਉਹਨਾਂ ਦੀ ਪਹਿਚਾਣ ਵੀ ਗੁਪਤ ਰੱਖਾਂਗੇ। ਔਰ ਜਿਵੇਂ ਮਾਨਯੋਗ ਡੀਸੀ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਕਿ ਅਗਰ ਕੋਈ ਪ੍ਰਾਈਵੇਟ ਬੰਦਾ ਗੁੰਮਰਾਹ ਕਰਦਾ ਹੈ ਜਾਂ ਪ੍ਰਾਈਵੇਟ ਬੰਦਾ ਕਿਸੇ ਅਫਸਰ ਦੇ ਨਾਮ ਤੇ ਵੀ ਪੈਸੇ ਮੰਗਦਾ ਹੈ, ਤੇ ਉਹਦੇ ਲਈ ਵੀ ਬੇਝਿਜਕ ਜਿਹੜਾ ਹੈਗਾ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਅਸੀਂ ਇਹ ਸਾਰੇ ਜਿਹੜੇ ਹੈਗੇ ਨੇ ਪੈਂਫਲੇਟਸ ਔਰ ਨੰਬਰ ਇਹਨਾਂ ਦਾ ਜਿਹੜਾ ਹੈਗਾ ਕਲੋਜ਼ ਕਲੋਜ਼ਰ ਵਿਜ਼ਨ ਤੁਸੀਂ ਤੁਸੀਂ
ਇਹ ਹੁਣ ਰਿਲੀਜ਼ ਕਰਾਂਗੇ। ਮੈਡਮ, ਕੈਂਪ ਵੀ ਲਗਾਏ ਜਾਣਗੇ?
ਹਾਂਜੀ, ਕੈਂਪਸ ਵੀ ਲਗਾਏ ਜਾ ਰਹੇ, ਨੁੱਕੜ ਨਾਟਕ ਵੀ ਕੀਤੇ ਜਾ ਰਹੇ ਨੇ, ਸਕੂਲ ਕਾਲਜਸ ਦੇ ਨਾਲ ਇੰਟਰੈਕਸ਼ਨਸ ਵੀ ਕੀਤੀਆਂ ਜਾ ਰਹੀਆਂ ਡਿਊਰਿੰਗ ਦਿਸ ਵੀਕ, ਔਰ ਅਸੀਂ ਇਹ ਸਾਰੀ ਤੁਹਾਡੇ ਨਾਲ ਜਿਹੜੀ ਹੈ ਸ਼ੇਅਰ ਕਰਾਂਗੇ।
ਮੈਡਮ, ਇਹ ਸਿਰਫ ਲੁਧਿਆਣੇ ਦੇ ਵਿੱਚ ਹੈ ਕਿ ਪੂਰੇ ਪੰਜਾਬ?
ਪੂਰੇ ਪੰਜਾਬ ਦੇ ਵਿੱਚ ਇਨਫੈਕਟ ਪੂਰੇ ਇੰਡੀਆ ਦੇ ਵਿੱਚ ਹੈ।
ਨਹੀਂ, ਹਰ ਇੱਕ- ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ ਮਨਾਇਆ ਜਾ ਰਿਹਾ।
ਇਹ-
ਅਕਤੂਬਰ ਮਹੀਨੇ ਦੇ ਲਾਸਟ ਆਖਿਰ ਵਾਲੇ ਵੀਕ ਦੇ ਵਿੱਚ ਮਨਾਇਆ ਜਾਂਦਾ।
ਮਨਾਇਆ ਜਾਂਦਾ ਹੈ। ਭਾਰਤ ਰਤਨਾ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਜਿਹੜਾ ਬਰਥ ਐਨੀਵਰਸਰੀ ਹੈ ਨਾ, ਉਹਨੂੰ ਮਾਰਕ ਕਰਦੇ ਹੋਏ ਇਹ ਮਨਾਇਆ।